ਲਓ ਜੀ, ਲਓ ਜੀ, Uncle Om ਵਾਲਾ ਆ ਚੈੱਕ ਕਰੋ ਭਾਈ ਜੀ।
ਚੈੱਕ ਕਰੋ ਬਾਈ ਜੀ, ਚੈੱਕ ਕਰੋ ਕਿੱਥੇ ਦਾਗ ਪਿਆ ਜੇ ਦੱਸੋ।
ਉਹ ਲਓ, 200 ਰੁਪਏ ਚ ਕੁੜਤਾ ਪਜਾਮਾ, 200 ਰੁਪਏ ਚ ਕੁੜਤਾ ਪਜਾਮਾ। 4 ਦਿਨ ਦੀ ਵੱਡੀ ਸੇਲ Uncle Om ਨੇ ਲਾਤੀ ਆ ਬੁੱਟਰ ਰੋਡ Qadian. ਰੰਗ ਤੁਸੀਂ ਜਿਹੜਾ ਕਹੋ ਤੁਹਾਨੂੰ ਉਹ ਵਾਲਾ ਦੇ ਦਾਂਗਾ, ਫਿੱਕਾ ਗੂੜਾ ਜਿਹੜਾ ਕਹੋ ਦੇ ਦਾਂਗੇ।
1195 ਦਾ ਸਟਿਚ ਕਰਾ ਕੇ ਦਵਾਂਗੇ ਕੁੜਤਾ ਪਜਾਮਾ, 95 ਦਾ ਸਟਿਚ ਕਰਾ ਕੇ।
1195 ਦਾ ਸਿਉਂ ਕੇ ਦੇ ਦੋਗੇ।
ਬਿਲਕੁਲ ਬਾਈ ਜੀ ਬਿਲਕੁਲ, ਕੈਮਰੇ ਦੇ ਮੂਹਰੇ ਕਹਿੰਦੇ ਆ, ਝੂਠ ਨਹੀਂ ਕਹਿੰਦੇ।
ਲਓ ਜੀ, ਹੁਣ ਤੁਸੀਂ ਆਪਣੀਆਂ ਸਮਾਈਆਂ ਬਚਾ ਲਓ, ਸਟਿਚਿੰਗ ਦੇ ਪੈਸੇ ਬਚਾ ਲਓ। 1195 ਚ ਸਿਉਂ ਕੇ ਤੁਹਾਨੂੰ ਇਹ ਵਾਲਾ ਕੁੜਤਾ ਪਜਾਮਾ।
ਇਹ ਕੋਕਾ ਕੋਲਾ ਵਾਲਾ ਕੁੜਤਾ ਪਜਾਮਾ ਤੁਹਾਨੂੰ ਕੋਕਾ ਕੋਲਾ ਡੋਲ ਕੇ ਚੈੱਕ ਕਰਾਵਾਂਗੇ।
ਪੱਕੀ ਗੱਲ ਆ, ਦਾਗ ਦੂਗ ਤਾਂ ਨਹੀਂ ਪਾਉਂਗਾ?
ਪੱਕੀ ਗੱਲ ਆ ਬਾਈ ਜੀ, ਆ ਜਾਓ, ਨਹੀਂ ਪਊਗਾ ਬਾਈ ਜੀ।
ਫੇਰ ਮੇਰੇ ਕੋਲ ਪੈਸੇ ਨਾ ਮੰਗੇ ਭਰਾ, ਮੇਰਾ ਕੱਪੜਾ ਖਰਾਬ ਕਰਤਾ।
ਬਿਲਕੁਲ ਬਾਈ ਜੀ ਬਿਲਕੁਲ। ਆਹ ਚੈੱਕ ਕਰੋ, ਆ ਲਓ ਕੋਕਾ ਕੋਲਾ।
ਆ ਲਓ ਜੀ, ਹੁਣ ਆਹ ਕੋਲਡ ਡਰਿੰਕ ਆ,
ਲਓ ਬਾਈ ਜੀ ਪਾ ਕੇ ਆਹ ਦੇਖ, ਦਿਖਾ ਦਿਓ ਇੱਕ ਮਿੰਟ ਫੈਬਰਿਕ ਆਹ ਬਣਿਆ ਹੋਇਆ ਕੁੜਤਾ ਪਜਾਮਾ। ਹੁਣ ਇੱਥੇ ਡੋਲਾਂਗੇ ਅਸੀਂ ਕੋਕ।
ਆਹ ਕੁੜਤਾ ਪਜਾਮਾ ਤੁਹਾਡੇ ਸਾਹਮਣੇ ਆ। ਤੁਸੀਂ ਕਹਿੰਦੇ ਕੁੜਤੇ ਪਜਾਮੇ ਉੱਤੇ ਦਾਗ ਨਹੀਂ ਪੈਂਦਾ। ਆ ਮੇਰਾ ਵੀਰ ਫੜਿਆ ਇਧਰੋਂ ਆ ਕੇ। ਆ ਲਓ ਜੀ, ਆ ਤੁਹਾਨੂੰ ਦਿਖਾਉਣ ਲੱਗਿਆ ਹੁਣ ਇਹੋ ਜਿਹੀ ਕਾਰਾਗਰੀ ਕੁੜਤੇ ਪਜਾਮੇ ਦੇ ਵਿੱਚ ਆ ਗਈ ਆ। ਸੋ ਵੱਡੀ ਆਫਰ ਲਾਤੀ ਆ। ਲਓ ਜੀ, ਲਓ ਜੀ, Uncle Om ਵਾਲਾ ਆ ਚੈੱਕ ਕਰੋ ਭਾਈ ਜੀ।
ਚੈੱਕ ਕਰੋ ਬਾਈ ਜੀ, ਚੈੱਕ ਕਰੋ ਕਿੱਥੇ ਦਾਗ ਪਿਆ ਜੇ ਦੱਸੋ।
ਉਹ ਲਓ। ਅੱਛਾ ਭਾਈ, ਇਹਦੀ ਸਵਾਈ ਤੁਸੀਂ 1195 ਲਾਈ ਆ।
ਬਿਲਕੁਲ ਬਾਈ ਜੀ, 1195 ਦਾ ਸਟਿਚ ਕਰਾ ਕੇ ਦਵਾਂਗੇ।
1195 ਦਾ ਸਟਿਚ ਕਰਕੇ ਤੁਹਾਨੂੰ ਕੁੜਤਾ ਪਜਾਮਾ ਮਿਲ ਜਾਣਾ। ਰੰਗਾਂ ਦੀ ਪੂਰੀ ਭਰਮਾਰ ਆ, ਜਿਹੜਾ ਰੰਗ ਕਹੋ ਤੁਹਾਨੂੰ ਕੱਢ ਕੇ ਦੇ ਦਾਂਗੇ। ਇੱਧਰ ਆ ਜਾ ਮੇਰਾ ਵੀਰ, ਇਹਦੇ ਤੇ ਦੱਸੋ ਮੇਰਾ ਵੀਰ, ਇਹ ਤੇ ਕਿਹੜੀ ਆਫਰ ਲਾਤੀ ਆਪਾਂ ਹੁਣ?
ਬਾਈ ਜੀ ਕੋਟ ਪੈਂਟ ਦੇ ਉੱਤੇ ਵੀ ਆਪਾਂ ਲਾਤੀ ਆਫਰ 2995 2 ਪੀਸ, 3700 3 ਪੀਸ। ਕਲਰ ਚੈੱਕ ਕਰ ਲਓ, ਜਿੱਦਾਂ ਦਾ ਕਲਰ ਕਹੋਗੇ ਤੁਹਾਨੂੰ ਦੇ ਦਿਆਂਗੇ।
ਆਹ
ਪਿੱਛੇ ਵੈਰਾਈਟੀ ਚੈੱਕ ਕਰਾ ਦਿਓ, ਰੰਗਾਂ ਦੀ ਭਰਮਾਰ ਆਪਣੇ ਕੋਲ ਬਹੁਤ ਪਈ ਏ।
ਭਾਜੀ 2995 ਦਾ 2 ਪੀਸ ਸਿਉਂ ਕੇ ਦਾਂਗੇ ਤੁਹਾਨੂੰ, 3760 ਦਾ 3 ਪੀਸ ਤੁਹਾਨੂੰ ਸਿਉਂ ਕੇ ਕੋਟ ਪੈਂਟ ਦੇਣਾ। ਆਹ ਰੰਗ ਚੈੱਕ ਕਰ ਲਓ ਮੇਰਾ ਵੀਰ, ਜਿਹੜਾ ਰੰਗ ਤੁਹਾਨੂੰ ਰੰਗ ਦੇ ਦਾਂਗੇ, ਜਿਹੜਾ ਕਲਰ ਕਹੋ ਤੁਹਾਨੂੰ ਦੇ ਦਾਂਗੇ। ਆ ਪਿੱਛੇ ਦਿਖਾ ਰਹੇ ਮੇਰਾ ਭਰਾ।
ਬਿਲਕੁਲ ਬਾਈ ਜੀ,
Uncle Om ਨੇ ਲਾਤੀ ਵੱਡੀ ਭਰਮਾਰ ਰੇਟਾਂ ਦੀ। ਸੋ ਇਹੋ ਜਿਹੀ ਆਫਰਾਂ ਲੱਗੀਆਂ ਹੋਈਆਂ ਨੇ। ਇੱਧਰ ਦਿਖਾ ਮੇਰਾ ਵੀਰ, ਹੁਣ ਤੁਹਾਨੂੰ ਦਿਖਾਉਣ ਲੱਗਾ ਭਾਈ ਜੀ ਕਮੀਜ਼ਾਂ ਦੇ ਵਿੱਚ, ਸ਼ਰਟ ਦੇ ਵਿੱਚ ਤੁਹਾਨੂੰ ਕਿਹੜੀਆਂ ਕਿਹੜੀਆਂ ਵੈਰਾਈਟੀਆਂ ਮਿਲੀਆਂ। ਆਹ ਦਿਖਾ ਰਹੇ ਮੇਰਾ ਵੀਰ, ਆਹ ਲਾਈਨਿੰਗ ਦੇ ਵਿੱਚ, ਆਹ ਚੈੱਕ ਦੇ ਵਿੱਚ, ਆਹ ਤੁਹਾਨੂੰ ਵੱਖਰਾ ਡਿਜ਼ਾਈਨ ਦੇਣਾ। Uncle Om ਵਾਲੇ ਕਹਿੰਦੇ ਸਾਡੇ ਕੋਲ ਆਇਓ, ਤੁਹਾਨੂੰ ਇਹਦੇ ਉੱਤੇ ਵੱਡੀ ਭਰਮਾਰ ਦੇ ਦੇਣੀ ਆ।
ਬਿਲਕੁਲ ਬਾਈ ਜੀ, ਪਿੱਛੇ ਕੈਮਰਾ ਮਾਰ ਦਿਓ, ਕਲਰਾਂ 'ਚ ਕੋਈ ਕਮੀ ਨਹੀਂ ਹੈਗੀ। ਸ਼ਰਟ ਪੀਸ ਦੇ ਵਿੱਚ ਜਿੱਦਾਂ ਦਾ ਕਹੋਗੇ ਤਿਆਰ ਕਰਾ ਕੇ ਦਵਾਂਗੇ ਮਾਤੂ ਸ਼੍ਰੀ ਦਸਤਾਰ ਤੇ। ਉਸ ਤੋਂ ਬਾਅਦ ਬਾਈ ਜੀ ਸ਼ੇਰਵਾਨੀ ਦੀ ਗੱਲ ਕਰਦੇ ਆ, 6500 'ਚ ਸਟਿਚ ਕਰਾ ਕੇ ਦਵਾਂਗੇ।
ਆਹ ਵਾਲੀ ਸ਼ੇਰਵਾਨੀ ਮੈਂ 6500 ਚ ਲੈ ਲਵਾਂ, ਸਿਉਂ ਕੇ ਦਊਂਗੇ
ਬਿਲਕੁਲ ਬਾਈ ਜੀ, 6500 'ਚ ਸਿਓ ਕੇ ਦਵਾਂਗੇ ਬਾਈ ਜੀ, ਕੈਮਰੇ ਮੂਹਰੇ ਕਹਿੰਦੇ ਆ, ਝੂਠ ਨਹੀਂ ਕਹਿੰਦੇ।
ਭਾਜੀ? ਆਹ ਵਾਲੀ ਸ਼ੇਰਵਾਨੀ 6500 ਚ ਤੁਹਾਨੂੰ ਮਿਲ ਜਾਣੀ। ਆਹ ਵਾਲੀ ਭਾਜੀ
ਇਹ ਵੀ 6500 'ਚ ਤਿਆਰ ਕਰਾ ਕੇ ਦਵਾਂਗੇ ਬਾਈ ਜੀ।
ਇਹ ਵੀ ਤਿਆਰ ਕਰਕੇ 6500 ਚ।
ਬਿਲਕੁਲ ਬਾਈ ਜੀ, ਕੋਈ 15,000 20,000 ਖਰਚਣ ਦੀ ਲੋੜ ਨਹੀਂ ਹੈਗੀ ਤੁਹਾਨੂੰ।
ਆਹ ਚੈੱਕ ਕਰੋ ਮੇਰਾ ਵੀਰ, ਤੁਹਾਨੂੰ 6500 ਚ ਆਹ ਵਾਲੀਆਂ ਸ਼ੇਰਵਾਨੀਆਂ ਕਹਿੰਦੇ ਸਿਉਂ ਕੇ ਤਿਆਰ ਕਰਕੇ ਤੁਹਾਡੇ ਪਵਾ ਕੇ ਭੇਜ ਦਾਂਗੇ। ਰੰਗ ਤੁਸੀਂ ਜਿਹੜਾ ਕਹੋ ਤੁਹਾਨੂੰ ਮਿਲ ਜਾਣਾ। ਲਓ ਜੀ, ਮਾਤੂਸ਼ੀ ਦਸਤਾਰ ਪੱਗਾਂ ਦੀ ਭਰਮਾਰ, ਤੁਹਾਨੂੰ ਇਹਦੇ ਉੱਪਰ ਵੀ ਕਿਹੜੀਆਂ ਕਿਹੜੀਆਂ ਆਫਰਾਂ ਮਿਲਣੀਆਂ। ਤੁਸੀਂ ਜਿਹੜੀ ਪੱਗ ਕਹੋ ਤੁਹਾਨੂੰ ਦੇ ਦਾਂਗੇ। 550 ਤੋਂ ਵੱਧ ਦੇ ਰੰਗ ਤੁਹਾਨੂੰ ਇੱਕੋ ਜਗ੍ਹਾ ਤੇ ਇੱਕੋ ਥਾਂ ਤੇ ਮਿਲਣੇ ਆ। ਮਾਤੂਸ਼ੀ ਦਸਤਾਰ ਪੱਗਾਂ ਦਾ ਬ੍ਰਾਂਡ ਆ, ਬ੍ਰਾਂਡ। ਇੱਥੋਂ ਤੁਹਾਨੂੰ ਹਰ ਇੱਕ ਰੰਗ ਮਿਲੂਗਾ। ਮੇਰਾ ਵੀਰ ਪੱਗਾਂ ਬਾਰੇ ਦੱਸ ਦੇ ਕਿਹੜੀਆਂ ਕਿਹੜੀਆਂ ਆਪਣੇ ਕੋਲ।
ਬਿਲਕੁਲ ਬਾਈ ਜੀ, ਆਪਣੀ ਪਹਿਲੀ ਗੱਲ ਹੁੰਦੀ ਸਰਦਾਰੀ, ਸਰਦਾਰੀ ਸਾਂਭ ਕੇ ਰੱਖਾਂਗੇ ਤਾਂ ਸਾਡੀ ਸ਼ਾਨ ਵਧੂਗੀ। ਪੱਗਾਂ ਦੇ ਵਿੱਚ ਕਲਰ ਤੁਹਾਨੂੰ ਸਾਰੇ ਮਿਲ ਜਾਣਗੇ, ਇੱਕ ਵਾਰੀ ਕੈਮਰਾ ਮਾਰ ਲਓ ਪਿੱਛੇ, ਸਾਰੇ ਕਲਰ ਮਿਲ ਜਾਣਗੇ। ਉਸ ਤੋਂ ਬਾਅਦ ਆ ਜਾਂਦੀ ਮੈਚਿੰਗ, ਟਾਈ ਮੈਚ ਕਰਨੀ ਪੱਗ ਨਾਲ, ਕੋਟ ਪੈਂਟ ਨਾਲ, ਜਿੱਦਾਂ ਦਾ ਤੁਸੀਂ ਰੰਗ ਲਓਗੇ ਤੁਹਾਨੂੰ ਟਾਈ ਮੈਚ ਪ੍ਰੋਪਰ ਕਰਕੇ ਦਵਾਂਗੇ।
ਤੁਹਾਨੂੰ ਮੈਂ ਕਹਿੰਦਾ ਟਾਈ ਦੇ ਟਾਈ, ਉਹਦੇ ਨਾਲ ਉਹਦੀ ਪੈਕਿੰਗ ਚੈੱਕ ਕਰੋ, ਤੁਹਾਨੂੰ ਲੱਕੜ ਦੇ ਡੱਬੇ ਦੇ ਵਿੱਚ ਪੈਕਿੰਗ ਨਾਲ ਟਾਈ ਮੈਚਿੰਗ ਕਰਕੇ ਦੇਵਾਂਗੇ।
ਡੱਬਾ ਚੈੱਕ ਕਰੋ ਟਾਈ ਦਾ। ਲਾਈਨਿੰਗ ਆਪਣੇ ਕੋਲ 40 ਰੁਪਏ ਤੋਂ ਸਟਾਰਟ ਜਾਂਦੀ, ਬਾਜ਼ਾਰ ਮਿਲਦੀ 60 ਰੁਪਏ। ਉਹ ਵੀ ਤੁਹਾਨੂੰ ਰੰਗ ਸਾਰੇ ਵਧੀਆ ਦਵਾਂਗੇ, ਪੇਪਰ ਬਹੁਤ ਵਧੀਆ ਹੋਊਗਾ ਕੱਪੜਾ।
ਆਹ ਚੈੱਕ ਕਰੋ ਭਾਜੀ, ਕਿੰਨੇ ਤੋਂ ਲਾਈਨਿੰਗ ਸ਼ੁਰੂ ਕਰ ਦਿਓਗੇ?
40 ਰੁਪਏ ਤੋਂ ਬਾਈ ਜੀ, 40 ਰੁਪਏ ਤੋਂ।
ਭਾਈ 40 ਰੁਪਏ ਤੋਂ ਲਾਈਨਿੰਗ ਸ਼ੁਰੂ ਹੋਏ ਨਹੀਂ, ਉਹਦੇ 'ਚ ਵੀ ਤੁਹਾਨੂੰ ਰੰਗਾਂ ਦੀ ਭਰਮਾਰ ਮਿਲ ਜਾਣੀ। ਰੰਗ ਜਿਹੜਾ ਕੋ ਤੁਸੀਂ ਚੱਕ ਲਿਓ। ਆਹ ਦਿਖਾਈ ਚੱਲ ਮੇਰਾ ਵੀਰ ਪਿੱਛੇ ਕੈਮਰਾ ਮਾਰ ਕੇ।
ਬਿਲਕੁਲ ਬਾਈ ਜੀ, ਆਹ ਸਾਰੇ ਰੰਗ ਤੁਹਾਨੂੰ ਮਿਲ ਜਾਣਗੇ। ਜਿਹੜਾ ਸੂਟ ਲਓਗੇ ਉਹਦੇ ਨਾਲ ਤੁਹਾਨੂੰ ਲਾਈਨਿੰਗ ਮੈਚ ਕਰਕੇ ਪ੍ਰੋਪਰ ਦਵਾਂਗੇ ਬਾਈ ਜੀ।
ਸੋ ਲਓ ਜੀ, ਵੱਡੀਆਂ ਆਫਰਾਂ ਲੱਗੀਆਂ ਮਾਤੂਸ਼ੀ ਦਸਤਾਰ ਦੇ ਕਿ ਤੁਸੀਂ ਆਉਣਾ ਇੱਥੇ ਬੁੱਟਰ ਰੋਡ Qadian, ਵੀਡੀਓ ਸ਼ੇਅਰ ਕਰ ਦਿਓ। ਇਹ ਜਿਹੀਆਂ ਆਫਰ ਤੁਹਾਨੂੰ ਕਿਤੇ ਨਹੀਂ ਮਿਲਣੀਆਂ ਜਿੱਥੇ ਤੁਹਾਨੂੰ ਵੱਡੀਆਂ ਵੱਡੀਆਂ ਆਫਰ ਮਿਲਣਗੀਆਂ। ਮਾਤੂਸ਼ੀ ਦਸਤਾਰ ਬੁੱਟਰ ਰੋਡ Qadian.